ਜੀ ਕਾਲ ਜੀ ਮੈਂ ਡਾਕਟਰ ਸ਼ੌਰਯ ਕੰਬੂਜ ਅੱਜ 5 ਰਿਵਰ ਹਾਰਟ ਐਸੋਸੀਏਸ਼ਨ ਮੁੰਬਲੋ ਜਗਦੀਤ ਸਿੰਘ ਢੱਲੇਵਾਲ ਜੀ ਦਾ ਰੋਜ਼ਾਨਾ ਦੀ ਤਰ੍ਹਾਂ 12ਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਐਗਜ਼ਾਮੀਨੇਸ਼ਨ ਸੇ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ ਅਨਸ਼ੰਤ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਕੱਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ ਤੇ ਅੰਸ਼ਣ ਕਰਨ ਕਰਕੇ ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇ ਲਈ ਇੱਥੇ ਰੈਡੀ ਹੈ ਮੇਰੀ ਇਹੋ ਹੀ ਬੇਨਤੀ ਆ ਕਿ ਜਿਵੇਂ ਹੁਣ ਮੰਨ ਲਓ ਡਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ ਮੇਰੀ ਦੇਖੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਉਹਨਾਂ ਨੂੰ ਪੁੱਛੀ ਉਹ ਤਿਆਂਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ ਵੀ ਕਿਡਨੀ ਡਾਊਨ ਹੋ ਰਹੀ ਆ ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜ਼ਿਆਦੀ ਹੋਣ ਕਰਕੇ ਸੋ ਮੇਰੀ ਇਹੋ ਹੀ ਬੇਨਤੀ ਆ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਸਿਕਾਲ ਜੀ ਮੈਂ ਡਾਕਟਰ ਸ਼ੌਰਿਆ ਕੰਬੂਜ ਅੱਜ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਮਲੋ ਜਗਦੀਤ ਸਿੰਘ ਢੱਲੇਵਾਲ ਜੀ ਦਾ ਰੋਜ਼ਾਨਾ ਦੀ ਦਰਾ 12ਵੇਂ ਦਿਨ ਅਸੀਂ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਐਗਜ਼ਾਮੀਨੇਸ਼ਨ ਚ ਅਸੀਂ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ ਪਰ ਬਾਕੀ ਪੈਰਾਮੀਟਰਸ ਹੈਲਥ ਦੇ ਸਾਰੇ ਨਾਰਮਲ ਨੇ ਅਨਸ਼ੰਤ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਕੱਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਇੰਨੀ ਉਮਰ ਤੇ ਅੰਸ਼ਣ ਕਰਨ ਕਰਕੇ ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇ ਲਈ ਇੱਥੇ ਰੈਡੀ ਹੈ ਦੇ ਜੇ ਇਹੋ ਹੀ ਬੇਨਤੀ ਆ ਕੇ ਵੀ ਜਿਵੇਂ ਹੁਣ ਮੰਨ ਲਓ ਡਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ ਮੇਰੀ ਦੇਖੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਅਕੋਰਡਿੰਗ ਵੀ ਜਿਵੇਂ ਉਹਨਾਂ ਨੂੰ ਪੁੱਛੀ ਉਹ ਤਿਆਂਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ ਵੀ ਕਿਡਨੀ ਡਾਊਨ ਹੋ ਰਹੀ ਆ ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜਿਆਦੀ ਹੋਣ ਕਰਕੇ ਸੋ ਮੇਰੀ ਇਹੋ ਹੀ ਬੇਨਤੀ ਆ ਸਰਕਾਰ ਨੂੰ ਵੀ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਸ੍ਰੀਕਲ ਜੀ ਮੈਂ ਡਾਕਟਰ ਸ਼ੌਰਯ ਕੰਬੂਜ ਅੱਜ ਫਾਈਵ ਰਿਵਰ ਹਾਰਟ ਐਸੋਸੀਏਸ਼ਨ ਮਲੋ ਜਗਦੀਤ ਸਿੰਘ ਢਲੇਵਲ ਜੀ ਦਾ ਰੋਜ਼ਾਨਾ ਹੀ ਤਰ੍ਹਾਂ 12ਵੇਂ ਦਿਨ ਸੀ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਐਗਜ਼ਾਮੀਨੇਸ਼ਨ 'ਚ ਇਹ ਉਸਕੀ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ ਪਰ ਬਾਕੀ ਪੈਰਾਮੀਟਰਸ ਸਿਹਤ ਦੇ ਸਾਰੇ ਨਾਰਮਲ ਨੇ ਅਨਸ਼ੰਤ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਕਰ ਇੰਨੀ ਉਮਰ 'ਚ ਅੰਸ਼ਨ ਕਰਨ ਕਰਕੇ ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ ਜੇ ਇਹੋ ਹੀ ਬੇਨਤੀ ਆ ਕੇ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ ਮੇਰੀ ਦੇਖੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਬੋਰਡਿੰਗ ਆ ਪੀ ਜਿਵੇਂ ਉਹਨਾਂ ਨੂੰ ਪੁੱਛੀ ਉਹ ਤਿਆਂਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ ਵੀ ਕਿਡਨੀ ਡਾਊਨ ਹੋ ਰਹੀ ਹੈ ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜਿਆਦੀ ਹੋਣ ਕਰਕੇ ਸੋ ਮੇਰੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ ਜੀ ਕਾਲ ਜੀ ਮੈਂ ਡਾਕਟਰ ਸ਼ੌਰਯ ਕੰਬੂਜ ਅੱਜ 5 ਰਿਵਰ ਹਾਰਟ ਐਸੋਸੀਏਸ਼ਨ ਮਲੋ ਜਗਦੀਤ ਸਿੰਘ ਢਲੇਵਾਲ ਜੀ ਦਾ ਰੋਜ਼ਾਨਾ ਹੀ ਤਰ੍ਹਾਂ 12ਵੇਂ ਦਿਨ ਸੀ ਅੱਜ ਮੈਡੀਕਲ ਐਗਜ਼ਾਮੀਨੇਸ਼ਨ ਕੀਤਾ ਐਗਜ਼ਾਮੀਨੇਸ਼ਨ ਚ ਉਸਕੀ ਪਾਇਆ ਕਿ ਉਹਨਾਂ ਦਾ ਬਲੱਡ ਪ੍ਰੈਸ਼ਰ ਥੋੜਾ ਜਿਹਾ ਵਧਿਆ ਸੀ ਪਰ ਬਾਕੀ ਪੈਰਾਮੀਟਰਸ ਬਿਹਤਰ ਸਾਰੇ ਨਾਰਮਲ ਨੇ ਅਨਸ਼ੰਤ ਤੇ 12 ਦਿਨ ਹੋਣ ਕਰਕੇ ਉਹਨਾਂ ਦੇ ਵਜ਼ਨ ਤੇ ਕਾਫੀ ਘਾਟ ਆਈ ਹੈ ਵਜ਼ਨ ਉਹਨਾਂ ਦਾ 8 ਕਿਲੋ ਤੋਂ ਜ਼ਿਆਦਾ ਘਟ ਚੁੱਕਿਆ ਹੈ ਹੁਣ ਤੱਕ ਤੇ ਉਹਨਾਂ ਦੀ ਕਿਡਨੀ ਤੇ ਵੀ ਜ਼ੋਰ ਪੈ ਰਿਹਾ ਹੈ ਪਾਣੀ ਬਹੁਤ ਘੱਟ ਪੀਣ ਕਰਕੇ ਤੇ ਇਸ ਉਮਰ ਕਰ ਇੰਨੀ ਉਮਰ 'ਚ ਅੰਸ਼ਨ ਕਰਨ ਕਰਕੇ ਤੇ ਸਾਡੇ ਵੱਲੋਂ ਉਹਨਾਂ ਨੂੰ ਪੂਰਾ ਸਹਿਯੋਗ ਦਿੱਤਾ ਜਾਏਗਾ ਸਾਰੇ ਟਾਈਮ ਸਾਡੀ ਟੀਮ ਉਹਨਾਂ ਨੂੰ ਮੈਡੀਕਲ ਚੈੱਕਅਪ ਤੇ ਮੈਡੀਕਲ ਪ੍ਰੋਵੀਜ਼ਨ ਦੇਣ ਲਈ ਇੱਥੇ ਰੈਡੀ ਹੈ ਜੇ ਇਹੋ ਹੀ ਬੇਨਤੀ ਆ ਕੇ ਵੀ ਜਿਵੇਂ ਹੁਣ ਮੰਨ ਲਓ ਡੱਲੇਵਾਲ ਜੀ ਦਾ ਜਿਵੇਂ ਹੁਣ ਸਿਹਤ ਘਟਦੀ ਜਾ ਰਹੀ ਆ ਮੇਰੀ ਦੇਖੋ ਬੇਨਤੀ ਆ ਇੱਕ ਡਾਕਟਰ ਟੀਮ ਦੇ ਬੋਰਡਿੰਗ ਆ ਜਿਵੇਂ ਉਹਨਾਂ ਨੂੰ ਪੁੱਛੀ ਉਹ ਤਿਆਂ ਦੇ ਵੀ ਅਸੀਂ ਚੜ੍ਹਦੀ ਕਲਾ ਦੇ ਵਿੱਚ ਹੈ ਨਾ ਬਾਕੀ ਮੈਡੀਕਲ ਦੇ ਅਕੋਰਡਿੰਗ ਜਿਵੇਂ ਕਿਡਨੀ ਉਹਨਾਂ ਦੀ ਸੈਕੰਡ ਸਟੇਜ ਤੇ ਜਾ ਚੁੱਕੀ ਹੈ ਨਾ ਕਿ ਕਿਡਨੀ ਡਾਊਨ ਹੋ ਰਹੀ ਹੈ ਜਿਵੇਂ ਹੋਰ ਵੀ ਮਤਲਬ ਉਹਨਾਂ 'ਚ ਪ੍ਰੋਬਲਮ ਆ ਰਹੀਆਂ ਉਮਰ ਜਿਆਦੀ ਹੋਣ ਕਰਕੇ ਸੋ ਮੇਰੀ ਇਹੋ ਹੀ ਬੇਨਤੀ ਹੈ ਸਰਕਾਰ ਨੂੰ ਕਿ ਜਲਦ ਤੋਂ ਜਲਦ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ